ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੀਡੀਓ ਦੀ ਸ਼ੁਰੂਆਤ ਜਿਹੜੀ ਆਪਾਂ ਛੱਤ ਤੇ ਗਾਰਡਨ ਬਣਾਇਆ ਹੋਇਆ ਉਹ ਤੋਂ ਲੱਗੇ ਆ ਕਰਨ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਆਪਣੇ ਗੰਨੇ, ਗੰਨਿਆਂ ਦੇ ਬੂਟੇ। ਇਹਦੇ ਵਿੱਚ ਇੱਕ ਜਿਹੜਾ ਹੈਗਾ ਆ ਰੈੱਡ ਗੰਨਾ ਆ ਤੇ ਦੋ ਜਿਹੜੇ ਆਮ ਹੀ ਨੋਰਮਲ ਆਪਣੇ ਗੰਨੇ ਹੁੰਦੇ ਆ ਉਹ ਨੇ। ਇੱਧਰ ਆਪਣੀ ਹਲਦੀ ਲੱਗੀ ਹੋਈ ਆ। ਇਸ ਤਰ੍ਹਾਂ ਦੇਖੋ, ਇਹ ਜਿਹੜੀਆਂ ਫਰੂਟ ਵਾਲੇ ਕਰੇਟ ਆਉਂਦੇ ਉਹਨਾਂ ਦੇ ਵਿੱਚ ਮੈਂ ਲਗਾਈ ਹੋਈ ਆ। ਇਹ ਆਪਣੀ ਹੈਗੀ ਕੱਦੂ ਦੀ ਵੇਲ। ਇਹ ਦੇਖੋ, ਇੱਧਰ ਫੀਮੇਲ ਫਲਾਵਰ ਜਿਹੜੇ ਆਣੇ ਸਟਾਰਟ ਹੋ ਗਏ ਆ। ਇੱਧਰ ਆਪਾਂ ਲਾਏ ਹੋਏ ਸਵੀਟ ਕੋਰਨ, ਸਵੀਟ ਕੋਰਨ ਵੀ ਨਿਕਲਦੇ, ਦੇਖੋ ਸ਼ੁਰੂਆਤ ਹੋ ਗਈ ਇਹਨਾਂ ਦੀ ਵੀ। ਇਹ ਲੱਗਾ ਹੋਇਆ ਜੀ ਜਿਹੜੀ ਪਾਣੀ ਵਾਲੀ ਟੈਂਕੀ ਹੁੰਦੀ ਆ ਉਹਦੇ ਵਿੱਚ ਕੱਟ ਕੇ ਤੇ ਦੋ ਬਣਾਈਆਂ ਹੋਈਆਂ ਮੈਂ ਇਹਦੀਆਂ, ਉਹਦੇ ਵਿੱਚ ਲਗਾਈ ਹੋਈ ਆ। ਇੱਧਰ ਇੱਕ ਛੋਟੀ ਜਿਹੀ ਚਿੜੀਆ ਦੇਖੋ ਬੋਲ ਰਹੀ ਆ, ਕਿੰਨੀ ਮਿੱਠੀ ਆਵਾਜ਼ ਆ ਇਹਦੀ ਚਿੜੀ ਦੀ। ਬਿਲਕੁਲ ਛੋਟੀ ਜਿਹੀ ਚਿੜੀ ਆ, ਦਿਸ ਵੀ ਨਹੀਂ ਰਹੀ। ਇੱਧਰ ਇਹ ਆ ਗਏ ਆਪਣੇ ਸਾਰੇ ਮੱਕੀ, ਸਵੀਟ ਕੋਰਨ। ਇਹ ਹੁਣ ਵੀ ਤੁਸੀਂ ਇਸ ਮੌਸਮ ਦੇ ਵਿੱਚ ਵੀ ਸਵੀਟ ਕੋਰਨ ਜਿਹੜੇ ਉਹ ਲਗਾ ਸਕਦੇ ਹੋ। ਮੈਂ ਵੀ ਹੁਣ ਲਗਾਣੇ ਆ ਦੁਬਾਰਾ। ਕੁਛ ਮੇਰੇ ਕੋਲ ਟੋਕਰੀਆਂ ਖਾਲੀ ਹੋਣੀਆਂ ਆ ਤੇ ਉਹਦੇ ਵਿੱਚ ਮੈਂ ਦੁਬਾਰਾ ਤੋਂ ਲਗਾਉਂਗੀ। ਇਹ ਮੇਰੇ ਹੈਗੇ ਭਿੰਡੀਆਂ ਦੇ ਪਲਾਂਟ। ਇਹ ਆ ਗਿਆ ਡਰੈਗਨ ਫਰੂਟ ਵਾਂਗੂ ਹੀ ਇਹਨੂੰ ਫਰੂਟ ਲੱਗਦਾ। ਇਹ ਅਨਾਰ ਦੇ ਬੂਟੇ ਨੇ ਇੱਧਰ, ਇਹ ਵੀ ਭਿੰਡੀਆਂ ਦਾ ਏ। ਇਹ ਮੇਰਾ ਐਵਾਕਾਡੋ ਦਾ ਛੋਟਾ ਜਿਹਾ ਬੂਟਾ। ਇਹ ਸੰਤਰੇ ਦਾ ਬੂਟਾ ਆ। ਇੱਧਰ ਵੀ ਸਵੀਟ ਕੋਰਨ ਆ ਗਏ ਆਪਣੇ। ਇਹ ਹੈਗਾ ਦੇਸੀ ਅਮਰੂਦ। ਇੱਧਰਲੀ ਸਾਈਡ ਮੈਂ ਤੁਹਾਨੂੰ ਦਿਖਾਨੀ ਆ ਜਿਨ੍ਹਾਂ ਨੂੰ ਕੀ ਫਰੂਟ ਲੱਗਾ ਹੋਇਆ ਵਾ ਆਪਣੇ। ਇਹ ਆਪਣੀ ਹੈਗੀ ਆ ਬੇਰ, ਦੇਸੀ ਬੇਰ ਆ ਇਹ, ਐਪਲ ਬੇਰ ਨਹੀਂ ਹੈਗਾ। ਇਹ ਮਾਲਟੇ ਦਾ ਬੂਟਾ ਆ ਵੱਡਾ, ਇਹ ਕਾਫੀ ਦੇਰ ਦਾ ਲੱਗਾ ਹੋਇਆ। ਪਹਿਲਾਂ ਇਹ ਛੋਟੇ ਗਮਲੇ ਵਿੱਚ ਸੀ, ਲੇਕਿਨ ਇਹ ਹੈ ਬਹੁਤ ਪੁਰਾਣਾ ਆ। ਇਹਦੀ ਸਟੈਮ ਦੇਖੋ ਕਿੰਨੀ ਮੋਟੀ ਹੋ ਚੁੱਕੀ ਆ। ਇਹਨੂੰ ਲਗਭਗ ਲੱਗੇ ਨੂੰ ਚਾਰ ਸਾਲ ਹੋ ਚੁੱਕੇ ਆ। ਪਹਿਲਾਂ ਇਹ ਛੋਟੀ ਬਾਲਟੀ ਵਿੱਚ ਸੀ, ਇਸ ਕਰਕੇ ਇਹਦੀ ਇੰਨੀ ਜ਼ਿਆਦਾ ਗਰੋਥ ਨਹੀਂ ਹੋਈ ਤੇ ਹੁਣ ਮੈਂ ਇਹਨੂੰ ਇਸ ਤਰ੍ਹਾਂ ਵੱਡੇ ਡਰਮ ਦੇ ਵਿੱਚ ਲਗਾ ਦਿੱਤਾ। ਇਹਦੇ ਨਾਲ ਹੀ ਇੱਧਰ ਆਪਣੇ ਹੈਗਾ ਚੀਕੂ ਦਾ ਪਲਾਂਟ, ਥਾਈ ਗੁਆਵਾ ਇੱਕ ਕੇਜੀ। ਇਹਨੂੰ ਦੇਖੋ ਇਸ ਤਰ੍ਹਾਂ ਫਲ ਲੱਗਣੇ ਸਟਾਰਟ ਹੋ ਗਏ ਆ। ਇੱਧਰ ਆਪਣੇ ਅਨਾਰ, ਇੱਧਰ ਦੇਖੋ ਅਨਾਰ ਵੀ ਲੱਗੇ ਹੋਏ ਆ ਇਸ ਤਰ੍ਹਾਂ। ਆਪਾਂ ਨੂੰ ਫਲ, ਉਹ ਅਨਾਰ ਤਾਂ ਡਿੱਗ ਗਿਆ। ਇਹ ਦੇਖੋ, ਪਤਾ ਨਹੀਂ ਸ਼ਾਇਦ ਫੰਗਸ ਵਗੈਰਾ ਲੱਗ ਗਈ ਹੈ, ਬਾਰਿਸ਼ ਬਹੁਤ ਹੋਈ ਨਾ, ਇਸ ਕਰਕੇ ਡਿੱਗ ਗਿਆ। ਇੱਧਰ ਆਪਣੇ ਕਿੰਨੂ ਲੱਗੇ ਹੋਏ ਨੇ। ਆਪਾਂ ਦੋ ਦੋ ਤਿੰਨ ਤਿੰਨ ਫਰੂਟ ਹੀ ਇੱਕ ਬੂਟੇ ਕੋਲੋਂ ਲਏ ਆ, ਜ਼ਿਆਦਾ ਨਹੀਂ ਲਏ ਕਿਉਂਕਿ ਜ਼ਿਆਦਾ ਲਵਾਂਗੇ ਤਾਂ ਬੂਟਾ ਜਿਹੜਾ ਆਪਣਾ ਕਮਜ਼ੋਰ ਹੋ ਜਾਣਾ। ਇਹ ਰੈੱਡ ਡਾਇਮੰਡ ਗੁਆਵਾ, ਇਹ ਅਨਾਰਦਾਨਾ। ਅਨਾਰ ਇਹਦੇ ਵਿੱਚ ਕੋਈ ਕਲਰ ਵਗੈਰਾ ਨਹੀਂ ਹੁੰਦਾ ਅਨਾਰ ਦੇ, ਬਿਲਕੁਲ ਵਾਈਟ ਕਲਰ ਦਾ ਹੀ ਹੁੰਦਾ ਤੇ ਖੱਟਾ ਹੁੰਦਾ ਅਨਾਰ ਇਹ ਵਾਲਾ। ਇਹ ਵੀ ਕਿੰਨੂ, ਇਹ ਵੀ ਇੱਧਰ ਅਨਾਰ, ਇਹ ਮਿਕਸ ਹੀ ਆ ਸਾਰੇ, ਕੋਈ ਕਿੰਨੂ, ਅਨਾਰ, ਇਹ ਵਿੱਚ ਸੰਤਰਾ ਏ। ਇਹ ਵਾਲਾ ਐਲ ਫੋਰਟੀ ਨਾਈਨ ਗੁਆਵਾ।
ਮਸੰਮੀ ਮਸੰਮੀ ਲੱਗ ਰਹੀ ਆ ਦੇਖਣ ਨੂੰ ਤਾਂ, ਬਾਕੀ ਜਦੋਂ ਫਲ ਲੱਗੇਗਾ ਫਿਰ ਪਤਾ ਲੱਗੇਗਾ। ਕਈ ਵਾਰੀ ਨਰਸਰੀ ਵਾਲੇ ਕੀ ਇੱਦਾਂ ਹੀ ਬੂਟਾ ਦੇ ਦਿੰਦੇ ਆ, ਉਹਨਾਂ ਨੂੰ ਖੁਦ ਨੂੰ ਵੀ ਨਹੀਂ ਪਤਾ ਹੁੰਦਾ, ਤੇ ਜਦੋਂ ਫਲ ਆਉਂਦਾ ਫਿਰ ਹੀ ਪਤਾ ਲੱਗਦਾ ਆ। ਇਹ ਵੀ ਆਪਣੇ ਅਨਾਰ, ਇਹ ਕਿੰਨੂ ਮੈਂ ਇਸ ਵਾਰੀ ਲਿਆਣ ਕੇ ਲਾਏ ਸਰਕਾਰੀ ਨਰਸਰੀ ਦੇ ਵਿੱਚੋਂ। ਦੇਖੋ ਇਹਨਾਂ ਦੀ ਬਹੁਤ ਵਧੀਆ ਜਿਹੜੀ ਆ ਗਰੋਥ ਸਟਾਰਟ ਹੋ ਗਈ ਆ, ਪੱਤਿਆਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਇਹ ਮੇਰਾ ਹੈਗਾ ਜੀ ਨਿੰਬੂ, ਕਾਗਜ਼ੀ ਨਿੰਬੂ। ਇਹ ਵੀ ਲੱਗਣੇ ਦੇਖੋ ਤੁਸੀਂ ਸਟਾਰਟ ਹੋ ਗਏ ਆ। ਮਹੀਨਾ ਪਹਿਲਾਂ ਹੀ ਇਹ ਮੈਂ ਬੂਟਾ ਲਗਾਇਆ ਨਿੰਬੂ ਦਾ, ਤੇ ਦੇਖੋ ਤੁਸੀਂ ਕਿੰਨੇ ਨਿੰਬੂ ਜਿਹੜੇ ਇਹਨੂੰ ਲੱਗ ਗਏ ਆ। ਇਹ ਵੀ ਇੱਧਰ ਇੱਕ ਗਵਾਵਾ ਰੈੱਡ ਡਾਇਮੰਡ, ਇਹ ਤਾਂ ਤੁਸੀਂ ਪੱਤਿਆਂ ਤੋਂ ਪਹਿਚਾਣ ਸਕਦੇ ਹੋ, ਇਹਦੇ ਪੱਤੇ ਦੇਖੋ ਕਿੱਡੇ ਕਿੱਡੇ ਵੱਡੇ ਆ। ਇਹ ਵੀ ਇੱਧਰ ਅਨਾਰ, ਅਗਲੀ ਸਾਈਡ ਜਿਹੜਾ ਹੈਗਾ ਕਰੋਂਦੇ ਦਾ ਬੂਟਾ ਆ। ਇਹ ਮੇਰਾ ਹੈਗਾ ਐਲੋਵੀਰਾ। ਇੱਧਰ ਸਾਰਾ ਬਾਕੀ ਸਵੀਟ ਕੋਰਨ ਆ। ਹੁਣ ਮੈਂ ਤੁਹਾਨੂੰ ਦੂਜੀ ਸਾਈਡ ਦੇ ਆਪਣੇ ਜਿਹੜੇ ਹੋਰ ਫਲਾਂ ਵਾਲੇ ਬੂਟੇ ਰਹਿ ਗਏ ਆ ਉਹ ਵੀ ਦਿਖਾਨੀ ਆ। ਹਜੇ ਵੀ ਬਹੁਤ ਵਧੀਆ ਜਿਹੜਾ ਮੌਸਮ ਆ ਉਹ ਚੱਲ ਰਿਹਾ ਆ ਫਲ ਵਾਲੇ ਬੂਟੇ ਲਗਾਉਣ ਨੂੰ। ਤੁਸੀਂ ਇਸ ਮੌਸਮ ਦੇ ਵਿੱਚ ਕੋਈ ਵੀ ਫਲ ਵਾਲਾ ਬੂਟਾ ਜਿਹੜਾ ਉਹ ਲਗਾ ਸਕਦੇ ਹੋ। ਇਹ ਆਪਣਾ ਹੈਗਾ ਜੀ ਵਾਈਟ ਬੈਂਗਣ। ਇੱਧਰ ਮੈਂ ਮਿਰਚੀ ਲਗਾਈ ਹੋਈ ਆ, ਮਿਰਚੀਆਂ ਲੱਗਣੀਆਂ ਦੇਖੋ ਸਟਾਰਟ ਹੋ ਗਈਆਂ ਆ ਹੁਣ। ਇੱਧਰ ਕੁਛ ਬੈਂਗਣਾਂ ਦੀ ਪਨੀਰੀ ਆਪਣੀ ਜਿਹੜੀ ਉਹ ਤਿਆਰ ਹੋ ਰਹੀ ਆ। ਇੱਧਰ ਸਾਰੇ ਸਵੀਟ ਕੋਰਨ ਆ, ਸਵੀਟ ਕੋਰਨ ਦੇ ਮੈਂ ਕਾਫੀ ਪਲਾਂਟ ਆ ਜਿਹੜੇ ਲਗਾਏ ਆ। ਭਿੰਡੀਆਂ ਨੇ ਇੱਧਰ। ਇਹ ਹੈਗਾ ਜੀ ਆੜੂ ਦਾ ਬੂਟਾ, ਇਹ ਵੀ ਮੈਂ ਹੁਣ ਹੀ ਲਿਆਣ ਕੇ ਲਾਇਆ, ਤੇ ਇਹ ਵਾਲਾ ਆੜੂ ਦਾ ਬੂਟਾ ਵੀ ਮੈਂ ਹੁਣ ਹੀ ਲਿਆਣ ਕੇ ਲਾਇਆ। ਇਹਦੀ ਹਾਈਟ ਹੀ ਬਹੁਤ ਜ਼ਿਆਦਾ ਆ। ਥੋੜਾ ਮੌਸਮ ਅੱਗੇ ਪੱਤਝੜ ਤੋਂ ਬਾਅਦ ਇਹਦੀ ਮੈਂ ਕਟਿੰਗ ਕਰੂੰਗੀ, ਫਿਰ ਥੋੜੀ ਜਿਹੜੀ ਇਹਦੀ ਲੰਬਾਈ ਆ ਜਿਹੜੀ ਉਹ ਘੱਟ ਜੂਗੀ। ਇਹਦੀ ਅੱਠ ਫੁੱਟ ਦੇ ਕਰੀਬ ਜਿਹੜੀ ਲੰਬਾਈ ਆ ਆੜੂ ਦੇ ਬੂਟੇ ਦੀ। ਇਹ ਹੈਗਾ ਜੀ ਮਾਲਟਾ, ਜਾਮੁਨ, ਇੱਧਰ ਇਹ ਆ ਗਿਆ ਸੇਬ ਦਾ ਬੂਟਾ। ਇਹ ਵੀ ਸੰਤਰਾ, ਮੇਰੇ ਕੋਲ ਸੰਤਰੇ ਦੇ ਕਾਫੀ ਸਾਰੇ ਬੂਟੇ ਆ। ਇਹ ਵਾਲਾ ਜੀ ਹੈਗਾ ਸਟਾਰ ਫਰੂਟ। ਫਿਰ ਤੋਂ ਅਨਾਰ ਆ ਗਿਆ। ਇੱਧਰ ਇਹ ਆ ਗਿਆ ਮਾਲਟਾ। ਥੋੜਾ ਮੈਨੂੰ ਲੱਗ ਰਿਹਾ ਵੀ ਇਹਨੂੰ ਕੀਟ ਵੀ ਲੱਗੇ ਹੋਏ ਆ, ਦੇਖੋ ਪੱਤੇ ਸਾਰੇ ਜਿਹੜੇ ਆ ਕੀਟ ਨੇ ਖਾ ਲਏ ਆ। ਇਹ ਹੈਗਾ ਕਰੋਂਦਾ, ਇਹ ਖੱਟੇ ਵਾਲਾ ਕਰੋਂਦਾ ਆ, ਸਵੀਟ ਕਰੋਂਦਾ ਨਹੀਂ ਹੈਗਾ ਇਹ। ਸਵੀਟ ਕਰੋਂਦਾ ਜਿਹੜਾ ਮੈਂ ਨੀਚੇ ਜ਼ਮੀਨ ਤੇ ਲਗਾਇਆ ਹੋਇਆ, ਇਹ ਵਾਲਾ ਦੂਸਰਾ ਕਰੋਂਦਾ ਆ, ਖੱਟਾ ਅਚਾਰ ਵਾਲਾ ਕਰੋਂਦਾ। ਇਹ ਵੈਰੀਗੇਟਡ ਮਾਲਟਾ, ਇਹ ਨਿਊ ਵੈਰਾਈਟੀ ਹੈ। ਇਹਦੇ ਪੱਤੇ ਦੇਖੋ ਇਸ ਤਰ੍ਹਾਂ ਦੇ ਹੁੰਦੇ ਆ, ਦੋ ਰੰਗ ਦੇ, ਤੇ ਇਹਨੂੰ ਜਿਹੜਾ ਫਲ ਆਂਦਾ ਉਹ ਵੀ ਇਸੇ ਤਰ੍ਹਾਂ ਦਾ ਹੀ ਆਂਦਾ, ਡਬਲ ਸ਼ੇਡ ਦਾ। ਅਮਰਪਾਲੀ ਮੈਂਗੋ।
ਇੱਧਰ ਆਪਣਾ ਦੂਸਰਾ ਡਰਮ ਆ ਗਿਆ, ਇਹਦੇ ਵਿੱਚ ਵੀ ਇਸ ਤਰ੍ਹਾਂ ਲੌਕੀ ਲੱਗੀਆਂ ਹੋਈਆਂ ਆ ਤੇ ਵਿੱਚ ਕੁਛ ਹੋਰ ਲਗਾਏ ਹੋਈਆਂ, ਮੈਂ ਫਲੀਆਂ ਲਗਾਈਆਂ ਹੋਈਆਂ ਨੇ ਕੁਛ, ਕੁਛ ਸਵੀਟ ਕੋਰਨ ਲੱਗੇ ਹੋਏ ਆ। ਤੇ ਇੱਧਰ ਆਪਣੇ ਆ ਗਏ ਸਾਰੇ ਡਰੈਗਨ ਫਰੂਟ ਦੀਆਂ ਬਾਲਟੀਆਂ, ਲਗਭਗ ਅੱਠ ਦੇ ਕਰੀਬ ਨੇ। ਇਹ ਸਾਰੇ ਡਰੈਗਨ ਫਰੂਟ ਨੇ। ਇੱਧਰ ਆਪਣੀਆਂ ਇਹ ਦੇਖੋ ਫਲੀਆਂ, ਇਹ ਫਲੀਆਂ ਦੇ ਬੂਟੇ ਨੇ, ਬੈਂਗਣ, ਤੇ ਇੱਧਰ ਹੈਗੀਆਂ ਭਿੰਡੀਆਂ। ਤੇ ਇੱਥੋਂ ਆਪਾਂ ਤੁਹਾਨੂੰ ਸਾਰਾ ਜਿਹੜਾ ਇੱਕ ਵਾਰੀ ਓਵਰਵਿਊ ਦਿਖਾ ਦਿੰਨੇ ਆਪਣੇ ਗਾਰਡਨ ਦਾ, ਕਿਉਂਕਿ ਥੋੜਾ ਹਨੇਰਾ ਹੋ ਰਿਹਾ, ਇਸ ਕਰਕੇ ਵੀਡੀਓ ਜਿਹੜੀ ਕਲੀਅਰ ਨਹੀਂ ਆ ਰਹੀ ਹੈਗੀ। ਇਹ ਆਪਣਾ ਸਾਰਾ ਦੇਖੋ ਗਾਰਡਨ ਇਸ ਤਰ੍ਹਾਂ ਹਰਾ ਭਰਿਆ ਹੋ ਗਿਆ ਬਿਲ। ਤੇ ਇਸ ਮੌਸਮ ਵਿੱਚ ਤੁਸੀਂ ਕੋਈ ਵੀ ਫਲ ਵਾਲਾ ਬੂਟਾ ਲਿਆਣ ਕੇ ਹੁਣ ਲਗਾ ਸਕਦੇ ਹੋ। ਸਬਜ਼ੀਆਂ ਤੁਸੀਂ ਵਿੰਟਰ ਦੀਆਂ ਥੋੜਾ ਥੋੜਾ ਸਟਾਰਟ ਕਰੋ ਹੁਣ ਲਗਾਣੀ, ਕਿਉਂਕਿ ਸਰਦੀ ਦਾ ਮੌਸਮ ਬਸ ਦਸ ਪੰਦਰਾਂ ਦਿਨ ਤੋਂ ਸਟਾਰਟ ਹੋ ਜਾਣੀਆਂ ਸਬਜ਼ੀਆਂ ਜਿਹੜੀਆਂ ਲੱਗਣੀਆਂ ਸਰਦੀਆਂ ਵਾਲੀਆਂ। ਧਨੀਆ, ਮੇਥੀ, ਮੂਲੀ, ਸ਼ਲਜਮ, ਕੋਈ ਵੀ ਮਤਲਬ ਜਿਹੜੀ ਵੀ ਤੁਸੀਂ ਲਗਾਣੀ ਚਾਹੁੰਦੇ ਹੋ, ਥੋੜੀ ਥੋੜੀ ਮਾਤਰਾ ਦੇ ਵਿੱਚ ਤੁਸੀਂ ਹੁਣ ਤੋਂ ਲਗਾਣੀ ਸਟਾਰਟ ਕਰ ਦਿਓ, ਮਿੱਟੀ ਤਿਆਰ ਕਰਨੀ ਸਟਾਰਟ ਕਰੋ। ਤੇ ਫਿਰ ਦਸ ਪੰਦਰਾਂ ਦਿਨ ਤਾਂ ਇਸੇ ਤਰ੍ਹਾਂ ਹੀ ਨਿਕਲ ਜਾਣੇ ਆ ਮਿੱਟੀ ਬਣਾਉਂਦੇ ਹੀ ਆਪਾਂ ਨੂੰ। ਤਾਂ ਹੁਣ ਤੋਂ ਸ਼ੁਰੂ ਕਰਾਂਗੇ ਤੇ ਫਿਰ ਜਾ ਕੇ ਮਹੀਨੇ ਤੱਕ ਮਸੀਂ ਲੱਗਣੀ ਆ। ਤੇ ਮੈਂ ਹੁਣ ਬਸ ਕੱਲ ਪਰਸੋਂ ਤੋਂ ਲਗਾਣੀ ਸਟਾਰਟ ਕਰ ਦੇਣੀ ਆ। ਤੇ ਇਹ ਆਪਣੇ ਸਾਰੇ ਗਾਰਡਨ ਦਾ ਓਵਰਵਿਊ ਆ। ਜੇ ਤੁਹਾਨੂੰ ਮੇਰਾ ਇਹ ਗਾਰਡਨ ਚੰਗਾ ਲੱਗਾ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ ਸਾਰਿਆਂ ਦਾ, ਜਿਉਂਦੇ ਵਸਦੇ ਰਹੋ।